ਇੱਕ ਸਾਡੇ ਇੱਕ ਟਰੱਕ ਜਾ ਰਿਹਾ ਆ।
ਹਾਂਜੀ।
ਟਰੱਕ ਨੂੰ ਕ੍ਰੋਸ ਕੀਤਾ ਆ।
ਅੱਛਾ ਜੀ।
ਤੇ ਆਪਣੇ ਟਰੈਕ ਤੇ ਆ ਗਿਆ ਆ।
ਅੱਛਾ।
ਰਾਹ ਸਾਰਾ
ਫਿਰ ਬਸ ਅੱਧੇ ਕੁ ਮਿੰਟ ਦਾ ਹੀ ਵਕਫਾ ਪਿਆ ਆ। ਜਦੋਂ ਸਾਨੂੰ ਮਤਲਬ ਅਹ, ਮੁੰਡੇ ਨੇ ਬਾਹਰ ਖਿੱਚਿਆ ਨਾ ਗੱਡੀ ਤੋਂ, ਤੇ ਉੱਠ ਕੇ ਜਦੋਂ ਵੇਖਿਆ ਤੇ ਦੋ ਜਣੇ ਅਹ, ਬਾਹਰ ਡਿੱਗੇ ਪਏ ਸੀ।
ਹਾਂਜੀ।
ਪਿੱਛੇ ਬੈਠਾ ਸੀ, ਉਹਦਾ ਤੇ ਜ਼ਿਆਦਾ ਹੀ ਕੰਡੀਸ਼ਨ ਖਰਾਬ ਹੋਈ ਸੀ।
ਪੂਰਾ ਹੋ ਗਿਆ ਸੀ।
ਉਹ ਵੀ ਵਿੱਚ ਹੀ ਪੂਰਾ ਹੋ ਗਿਆ ਸੀ। ਉਹਦੇ ਦਿਮਾ- ਅਹ, ਚਰਬੀ ਚੁਰਬੀ ਖਿੱਲਰ ਗਈ ਸੀ। ਡਰਾਈਵਰ ਨੂੰ ਖਿੱਚਿਆ ਤੇ ਉਹਨੇ ਅੱਧਾ ਕੁ ਮਿੰਟ ਸਾਹ ਲਿਆ ਏ।
ਤੁਹਾਨੂੰ ਮੰਨ ਲਓ ਉਸੇ ਟਾਈਮ ਫਿਰ ਕਿੰਨਾ ਜਦੋਂ ਐਕਸੀਡੈਂਟ ਹੋ ਬਾਅਦ ਚ ਤੁਹਾਨੂੰ ਉੱਥੇ ਐਂਬੂਲੈਂਸ ਆਈ, ਬਾਅਦ ਚ ਹਸਪੀਟਲ ਜਾ ਕੇ ਹੋਸ਼ ਆਈ ਤੇ ਜਾਂ ਤੁਸੀਂ ਹੋਸ਼ 'ਚ?
ਨਹੀਂ, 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 ਨਾਲ ਹੀ
ਜਿੰਨੇ ਵੀ ਬੱਚੇ ਦੁਨੀਆ ਤੋਂ ਚਲੇ ਗਏ ਆ, ਇਹਨਾਂ ਦੀ ਜਿਹੜੇ ਵਿਚਾਰੇ ਫੱਟੜ ਵੀ ਹੋ ਗਏ, ਉਹਨਾਂ ਦੀ ਵੀ ਮਦਦ ਕੀਤੀ ਜਾਵੇ।
Italy ਦਾ ਸਿੱਖ ਭਾਈਚਾਰਾ ਉਹਨਾਂ ਵੀਰਾਂ ਦੇ ਨਾਲ ਹਰ ਸਹਿਯੋਗ ਦਊਗਾ, ਸਹਿਯੋਗ ਕਰ ਰਿਹਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਸੀਂ ਦੇਖ ਰਹੇ ਹੋ Europe news TV ਤੇ ਮੈਂ ਹਾਂ ਸਾਬੀ ਚੀਨੀਆਂ। ਚਾਰ ਅਕਤੂਬਰ ਵਾਲੇ ਦਿਨ ਦੱਖਣੀ Italy ਦੇ ਜ਼ਿਲ੍ਹਾ matera ਦੇ ਪਿੰਡ ਸਕੈਂਜਾਨੋ ਜੂਨੀਕੋ ਦੇ ਵਿੱਚ ਇੱਕ ਭਿਆਨਕ ਸੜਕ ਹਾਦਸਾ ਵਾਪਰਦਾ ਹੈ, ਜਿੱਥੇ ਚਾਰ ਪੰਜਾਬੀ ਨੌਜਵਾਨਾਂ ਦੀ ਦਰਦਨਾਕ ਤਰੀਕੇ ਦੇ ਨਾਲ ਮੌਤ ਹੋਈ ਹੈ। ਇਸ ਮੌਤ ਤੋਂ ਬਾਅਦ Italy ਵਿੱਚ ਵਸਦਾ ਸਮੁੱਚਾ ਭਾਰਤੀ ਭਾਈਚਾਰਾ ਸੋਗ ਦੇ ਵਿੱਚ ਵੇਖਿਆ ਜਾ ਸਕਦਾ ਹੈ। ਦੱਸਣਯੋਗ ਹੈ ਕਿ ਦੁਪਹਿਰ ਦੇ ਢਾਈ ਵਜੇ ਜਦੋਂ ਇਹ ਨੌਜਵਾਨ ਆਪਣੇ ਕੰਮ ਤੋਂ ਵਾਪਸ ਘਰ ਵੱਲ ਨੂੰ ਜਾਂਦੇ ਸਨ ਤੇ ਠੀਕ ਉਸੇ ਹੀ ਰਸਤੇ ਦੇ ਉੱਤੇ ਉਸੇ ਹੀ ਕੰਪਨੀ ਦੀ ਇੱਕ ਹੋਰ ਕਾਰ ਖਰਾਬ ਹੋ ਜਾਂਦੀ ਆ, ਜਿਸ ਦੇ ਵਿੱਚ ਹੋਰ ਪੰਜਾਬੀ ਨੌਜਵਾਨ ਹੁੰਦੇ ਨੇ ਤੇ ਮਾਲਕ ਪਿੱਛੋਂ ਫੋਨ ਕਰਦਾ ਕਿ ਗੱਡੀ ਹੋਰ ਆ ਰਹੀ ਆ। ਉਸ ਦੇ ਵਿੱਚ ਜਿਹੜੇ ਬੰਦੇ ਹੁੰਦੇ ਕੁਛ ਉਸ ਗੱਡੀ ਦੇ ਵਿੱਚ ਬਹਿ ਜਾਂਦੇ ਆ। ਉਸ ਦੁਰਘਟਨਾ ਦੇ ਵਿੱਚ ਚਾਰ ਨੌਜਵਾਨਾਂ ਦੀ ਜਿਹੜੀ ਆ ਉਹ ਮੌਤ ਹੁੰਦੀ ਹੈ। ਅੱਜ ਗੁਰਦੁਆਰਾ ਸੰਗਤ ਸਭਾ ਬੱਤੀਪਾਲੀਆ ਸਲੇਰਨੋ ਤੋਂ ਕੁਝ ਨੁਮਾਇੰਦੇ ਉਹਨਾਂ ਨੌਜਵਾਨਾਂ ਨਾਲ ਮੁਲਾਕਾਤ ਕਰਨ ਗਏ ਸੀ, ਉਹਨਾਂ ਦੀ ਹੌਸਲਾ ਅਫਜ਼ਾਈ ਕਰਨ ਗਏ ਸੀ, ਜਿਹੜੇ ਕਿ ਹਾਲੇ ਤੱਕ ਇਸ ਸਦਮੇ ਦੇ ਵਿੱਚੋਂ ਨਹੀਂ ਨਿਕਲ ਪਾ ਰਹੇ। ਦੱਸਣਯੋਗ ਹੈ ਕਿ ਦਸ ਦੇ ਵਿੱਚੋਂ ਛੇ ਨੌਜਵਾਨਾਂ ਦੇ ਸੱਟਾਂ ਲੱਗੀਆਂ ਸਨ, ਜਿਨ੍ਹਾਂ ਦੇ ਵਿੱਚੋਂ ਪੰਜ ਨੂੰ ਹਸਪਤਾਲ ਦੀ ਟੀਮ ਨੇ ਛੁੱਟੀ ਦੇ ਦਿੱਤੀ ਆ। ਡਾਕਟਰਾਂ ਨੇ ਉਹਨਾਂ ਨੂੰ ਠੀਕ ਦੱਸਿਆ ਵਾ, ਉਹ ਠੀਕ ਨੇ। ਅੱਜ ਗੁਰਦੁਆਰਾ ਸੰਗਤ ਸਭਾ ਬੱਤੀਪਾਲੀਆ ਦੇ ਪ੍ਰਬੰਧਕਾਂ ਵੱਲੋਂ ਉਹਨਾਂ ਦੇ ਨਾਲ ਮੁਲਾਕਾਤ ਕੀਤੀ ਗਈ ਆ। ਬੜਾ ਹੀ ਅਣਸੁਖਾਵਾਂ ਮਾਹੌਲ ਸੀ। ਉਹਨਾਂ ਦੇ ਮੂੰਹਾਂ ਦੇ ਵਿੱਚੋਂ ਲਫ਼ਜ਼ ਨਹੀਂ ਨਿਕਲ ਰਹੇ ਸੀ। ਉਹਨਾਂ ਦਾ ਕਹਿਣਾ ਸੀ ਕਿ ਸਾਨੂੰ ਯਕੀਨ ਨਹੀਂ ਹੋ ਰਿਹਾ ਕਿ ਸਾਡੇ ਨਾਲ ਬੈਠੇ ਸਾਡੇ ਚਾਰ ਪੰਜਾਬੀ ਵੀਰ ਜਿਹੜੇ ਦਿਲਾਂ ਦੇ ਵਿੱਚ ਲੱਖਾਂ ਚਾਅ ਲੈ ਕੇ ਇਸ ਧਰਤੀ ਤੇ ਆਏ ਸੀ, ਉਹ ਅੱਜ ਇਸ ਦੁਨੀਆ ਤੇ ਨਹੀਂ ਹਨ। ਆਓ ਆਪਾਂ ਚੱਲਦੇ ਹਾਂ Italy ਦੇ ਕਸਬਾ ਮਾਤੇਰੇ, ਜਿੱਥੇ ਕਿ ਇਹ ਐਕਸੀਡੈਂਟ ਹੋਇਆ ਵਾ, ਜਿੱਥੇ ਕਿ ਇਹ ਭਾਣਾ ਵਰਤਿਆ ਵਾ। ਉਹਨਾਂ ਨੌਜਵਾਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਜਿਹੜੇ ਇਸ ਸੈਵਨ ਸੀਟਰ ਵੈਨ ਦੇ ਵਿੱਚ ਉਸ ਮੌਕੇ ਬੈਠੇ ਸੀ, ਜਿਸ ਦੇ ਵਿੱਚੋਂ ਚਾਰ ਨੌਜਵਾਨ ਜਿਹੜੇ ਆ ਉਹ ਇਸ ਦੁਨੀਆ ਨੂੰ ਅਲਵਿਦਾ ਆਖ ਗਏ ਨੇ। ਜਿਸ ਤਰ੍ਹਾਂ ਮੈਂ ਪਹਿਲਾਂ ਦੱਸ ਚੁੱਕਿਆ ਕਿ ਉਹਨਾਂ ਦੇ ਵਿੱਚੋਂ ਇੱਕ ਰੋਪੜ, ਇੱਕ ਨੌਜਵਾਨ ਦਾ ਸਬੰਧ ਮੋਗਾ, ਇੱਕ ਦਾ ਜਲੰਧਰ ਜ਼ਿਲ੍ਹੇ ਦੇ ਕਸਬਾ ਸ਼ਾਹਕੋਟ ਅਤੇ ਇੱਕ ਦਾ ਜਲੰਧਰ ਜ਼ਿਲ੍ਹੇ ਦੇ ਹੀ ਕਸਬਾ ਕਾਲਾ ਬੱਕਰੇ ਦੇ ਨਾਲ ਸੰਬੰਧ ਸੀ। ਉੱਥੇ ਲਾਗੋ ਲਾਗੀ ਇਹਨਾਂ ਦੇ ਪਿੰਡ ਨੇ। ਸੋ ਉਹਨਾਂ ਦੇ ਪਰਿਵਾਰਾਂ ਦੇ ਜਿਹੜੇ ਉਹ ਹਾਲਾਤ ਆ ਉਹ ਵੇਖੇ ਨਹੀਂ ਜਾਂਦੇ। ਉਹਨਾਂ ਦੇ ਪਰਿਵਾਰਾਂ ਵੱਲੋਂ ਭਾਰਤ ਗੌਰਮੈਂਟ ਨੂੰ ਵੀ ਅਪੀਲ ਕੀਤੀ ਜਾ ਰਹੀ ਹੈ ਕਿ ਉਹਨਾਂ ਦੇ ਪੁੱਤਰਾਂ ਦੀਆਂ ਮ੍ਰਿਤਕ ਦੇਹਾਂ ਇੰਡੀਆ ਭੇਜੀਆਂ ਜਾਣ। ਸੋ ਪ੍ਰਸ਼ਾਸਨ ਜਿਹੜਾ ਇਹਨਾਂ ਕਾਰਵਾਈਆਂ ਤੇ ਲੱਗਾ ਹੋਇਆ ਹੈ। ਫਿਲਹਾਲ ਅਸੀਂ ਦੁੱਖ ਵੰਡਾ ਸਕਦੇ ਹਾਂ। ਅੱਜ ਨੌਜਵਾਨ ਵੀਰਾਂ ਨੇ ਉਹਨਾਂ ਦੇ ਨਾਲ ਗੱਲਬਾਤ ਕੀਤੀ ਆ, ਉਹਨਾਂ ਦੀ ਹੌਸਲਾ ਅਫਜ਼ਾਈ ਕੀਤੀ ਆ, ਸੰਗਤ ਨੇ ਉਹਨਾਂ ਨੂੰ ਮਿਲ ਕੇ ਦਿਲਾਸਾ ਦੇਣ ਦੀ ਕੋਸ਼ਿਸ਼ ਕੀਤੀ ਆ, ਪਰ ਇਹਨਾਂ ਦੀਆਂ ਅੱਖਾਂ ਦੇ ਵਿੱਚ ਹੰਝੂ, ਇਹਨਾਂ ਦੀਆਂ ਅੱਖਾਂ ਦੇ ਵਿੱਚ ਉਹ ਡਰ, ਉਹ ਦਹਿਸ਼ਤ ਜੋ ਇਹਨਾਂ ਨੇ ਅੱਖੀਂ ਵੇਖੀ ਆ ਜਦੋਂ ਰੋਡ ਐਕਸੀਡੈਂਟ ਹੁੰਦਾ ਵਾ। ਆਓ ਆਪਾਂ ਕੋਸ਼ਿਸ਼ ਕਰਦੇ ਹਾਂ ਇਹਨਾਂ ਦੇ ਨਾਲ ਗੱਲਬਾਤ ਕਰਨ ਦੀ ਤੇ ਜਾਣਦੇ ਹਾਂ ਕਿ ਉਸ ਦੁਰਘਟਨਾ ਮੌਕੇ ਅਜਿਹਾ ਕੀ ਵਾਪਰਿਆ ਕਿ ਜਿਹੜਾ ਦੋ ਵਾਹਨ ਜਿਹੜੇ ਆ ਉਹ ਆਪਸ ਵਿੱਚ ਸਿੱਧੇ ਜਾ ਟਕਰਾਉਂਦੇ ਨੇ। ਆਓ ਕੋਸ਼ਿਸ਼ ਕਰਦੇ ਹਾਂ ਇਹਨਾਂ ਨੌਜਵਾਨਾਂ ਦੇ ਨਾਲ ਗੱਲਬਾਤ ਕਰਨ ਦੀ।
ਇੱਕ ਸਾਡੇ ਅੱਗੇ ਟਰੱਕ ਜਾ ਰਿਹਾ ਆ,
ਇੱਥੇ ਬੈਠੇ ਸੀ
ਹਾਂਜੀ।
ਟਰੱਕ ਨੂੰ ਕ੍ਰੋਸ ਕੀਤਾ ਆ ਤੇ ਆਪਣੇ ਟਰੈਕ ਤੇ ਆ ਗਿਆ ਆ।
ਅੱਛਾ ਜੀ। ਅੱਛਾ।
ਤੇ ਅੱਗੇ ਰਾਹ ਸਾਰਾ ਖਾਲੀ ਸੀਗਾ।
ਫਿਰ ਬਸ ਅੱਧੇ ਕੁ ਮਿੰਟ ਦਾ ਹੀ ਵਕਫਾ ਪਿਆ ਆ, ਇੱਕ ਜਾਂ ਅੱਧੇ ਮਿੰਟ ਦਾ, ਅੱਗੋਂ ਟਰੱਕ ਆਇਆ ਆ ਤੇ ਇਹਨੂੰ ਡਰਾਈਵਰ ਨੂੰ ਪਤਾ ਨਹੀਂ ਲੱਗਾ ਹੈਗਾ ਜਾਂ
ਅੱਛਾ। ਤੁਹਾਨੂੰ ਮਤਲਬ ਉਸੇ ਟਾਈਮ ਫਿਰ ਕਿੰਨਾ ਜਦੋਂ ਐਕਸੀਡੈਂਟ ਹੋਇਆ ਬਾਅਦ ਚ ਤੁਹਾਨੂੰ ਉੱਥੇ ਐਂਬੂਲੈਂਸ ਆਈ, ਬਾਅਦ ਚ ਹਸਪੀਟਲ ਜਾ ਕੇ ਹੋਸ਼ ਆਈ ਤੇ ਜਾਂ
ਹਾਂਜੀ, ਐਂਬੂਲੈਂਸ
ਨਹੀਂ ਨਹੀਂ
ਤੁ-
ਨਹੀਂ, ਸਾਨੂੰ ਉੱਥੇ ਹੋਸ਼ ਸੀ।
ਨਹੀਂ ਨਾਲ ਹੀ ਹੋਸ਼।
ਤੁਸੀਂ ਹੋਸ਼ 'ਚ ਹੀ ਰਹੇ ਉਹਨਾਂ ਨੂੰ?
ਹਾਂਜੀ ਹਾਂਜੀ
ਹਾਂਜੀ, ਹੋਸ਼ ਹੀ ਰਹੇ।
ਫਿਰ ਨਾ ਪ- ਉਦੋਂ ਤੁਹਾਨੂੰ ਪਤਾ ਲੱਗ ਗਿਆ ਵੀ ਆਪਣੇ ਨਾਲ ਜਿਹੜੇ ਵੀਰ ਬੈਠੇ ਸੀ ਉਹ ਚਾਰ ਜਣੇ ਆ।
ਹਾਂ, ਅਸੀਂ ਜਦੋਂ ਗੱਡੀ ਦੇ ਵਿੱਚ ਰੌਲਾ ਪਾਇਆ ਤੇ ਗੱਡੀ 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 ਗੱਡੀ, ਤੇ ਨਾਲ ਜਿਹੜਾ ਡਰਾਈਵਰ ਦੇ ਬੈਠਾ ਸੀ
ਹਾਂਜੀ।
ਕਨੈਕਟਰ ਸਾਈਡ ਬੈਠਾ ਮੁੰਡਾ,
ਉਹਨੇ ਸਟੀਅਰਿੰਗ ਖਿੱਚਿਆ ਤੇ ਫੇਰ ਵੀ ਚਲੋ ਵੱਜ ਗਈ ਗੱਡੀ
ਅੱਛਾ।
ਇੱਕ ਸਾਈਡ ਵੱਜ ਗਈ ਫਿਰ
ਅੱਛਾ, ਨਹੀਂ
ਤੇ ਕਾਫੀ ਦੂਰ ਜਾ।
ਬਚਾਅ ਹੋ ਗਿਆ।
ਤੁਹਾਨੂੰ ਉੱਥੇ ਮੌਕੇ ਤੇ ਬਾਅਦ ਚ ਪਤਾ ਲੱਗਿਆ ਦਸ ਵੀਹ ਮਿੰਟ ਵੀ ਸਾਡੇ ਨਾਲ ਜਿਹੜੇ ਚਾਰ ਵੀਰ ਆ ਰਹਿੰਦੇ ਸੀ ਨਾਲ ਉਹ?
ਨਹੀਂ ਨਹੀਂ, ਜਦੋਂ ਸਾਨੂੰ ਮਤਲਬ ਅਹ, ਮੁੰਡੇ ਨੇ ਬਾਹਰ ਖਿੱਚਿਆ ਨਾ ਗੱਡੀ ਤੋਂ ਤੇ ਉੱਠ ਕੇ ਜਦੋਂ ਵੇਖਿਆ ਤੇ ਦੋ ਜਣੇ
ਹਾਂਜੀ।
ਬਾਹਰ
ਅਹ, ਬਾਹਰ ਡਿੱਗੇ ਪਏ ਸੀ,
ਅੱਛਾ ਜੀ।
ਡਿੱਗੇ ਪਏ, ਉਹਦਾ ਮੌਕੇ ਤੇ ਡੈਥ ਹੋ ਗਈ।
ਉਹ ਮੌਕੇ ਤੇ ਮੁੱਕ ਗਏ ਸੀ ਉਹ।
ਅੱਛਾ ਜੀ।
ਤੇ ਡਰਾਈਵਰ ਨੂੰ ਖਿੱਚਿਆ ਤੇ ਉਹਨੇ ਅੱਧਾ ਕੁ ਮਿੰਟ ਸਾਹ ਲਿਆ ਏ ਤੇ ਉਹ ਵੀ ਮੁੱਕ ਗਿਆ।
ਅੱਛਾ ਜੀ।
ਤੇ ਜਿਹੜਾ ਵਿੱਚ ਪਿੱਛੇ ਬੈਠਾ ਸੀ ਉਹਦਾ ਤੇ ਜ਼ਿਆਦਾ ਹੀ ਕੰਡੀਸ਼ਨ ਖਰਾਬ ਹੋਈ ਸੀ, ਉਹ ਵੀ ਵਿੱਚ ਹੀ ਪੂਰਾ ਹੋ ਗਿਆ ਸੀ।
ਉਹ ਵੀ ਮੁੱਕ ਗਿਆ। ਉਹ ਤਾਂ ਪਹਿਲਾਂ ਪਹਿਲਾਂ ਹੀ ਪੂਰਾ ਹੋ ਗਿਆ ਸੀ, ਵਿੱਚ ਹੀ ਬੈਠਾ,
ਉਹਦੇ ਦਿਮਾ- ਅਹ ਚਰਬੀ ਚੁਰਬੀ ਖਿੱਲਰ ਗਈ ਸੀ ਦਿਮਾਗ ਦੀ।
ਸਾਰਾ ਕੁਝ ਨਿਕਲ ਗਿਆ ਸੀ।
ਦੁਖਦਾਈ ਖਬਰ ਸਾਹਮਣੇ ਆਈ ਆ, ਜਿੱਦਾਂ ਆਪਣੇ ਬਾਰੀ ਦੇ ਲਾਗੇ ਐਕਸੀਡੈਂਟ ਹੋਇਆ, ਜਿਹਦੇ ਵਿੱਚ ਆਪਣੇ ਚਾਰ ਪੰਜਾਬੀ ਨੌਜਵਾਨਾਂ ਦੀ ਡੈਥ ਹੋਈ ਆ।
ਮੈਨੂੰ ਸਾਰਿਆਂ ਦਾ ਬਹੁਤ ਦੁੱਖ ਆ। ਉਹਨਾਂ ਚਾਰਾਂ ਦੇ ਵਿੱਚ ਇੱਕ ਸਾਡੇ ਪਿੰਡ ਦਾ, ਮੈਂ ਆਦਮਪੁਰ ਅਲਾਵਲਪੁਰ ਮੇਰਾ ਲਾਗੇ ਪਿੰਡ ਆ, ਤੇ ਇੱਕ ਆਦਮਪੁਰ ਦਾ ਮੁੰਡਾ ਬਬਲੂ, ਜਿਹਦਾ ਕੱਚਾ ਨਾਮ ਬਬਲੂ ਤੇ ਪੱਕਾ ਨਾਮ ਮਨੋਜ ਕੁਮਾਰ ਆ। ਬੜਾ ਪਿਆਰਾ, ਬਹੁਤ ਲਾਇਕ ਬੱਚਾ ਸੀਗਾ। ਸਾਡੇ ਜਿੱਦਾਂ ਅੱਠਵੀਂ ਕਲਾਸ 'ਚ ਪੜ੍ਹਦਾ ਸੀ ਤੇ ਅੱਠਵੀਂ ਸਕੂਲ ਤੋਂ ਬਾਅਦ ਸਕੂਲ ਵਾਲੀ ਡਰੈਸ ਦੇ ਵਿੱਚ ਨਾ ਮੇਰੇ ਕੋਲ ਢੋਲ ਸਿੱਖਣ ਆਉਂਦਾ ਸੀਗਾ। ਯਾਨੀ ਕਿ ਮੈਨੂੰ ਇੰਨਾ ਦੁੱਖ ਹੋਇਆ ਨਾ ਇਹ ਚੀਜ਼ ਸੁਣ ਕੇ, ਬਹੁਤ ਜ਼ਿਆਦਾ ਦੁੱਖ ਹੋਇਆ। ਅੱਜ ਤੋਂ ਡੇਢ ਕੁ ਸਾਲ ਪਹਿਲਾਂ ਮੈਨੂੰ ਫੋਨ ਆਇਆ ਬਬਲੂ ਦਾ, ਕਹਿੰਦਾ ਭਾਜੀ ਮੈਂ Italy ਆ ਗਿਆ। ਤੇ ਮੈਂ ਕਿਹਾ ਬਬਲੂ ਬਹੁਤ ਮੈਨੂੰ ਖੁਸ਼ੀ ਹੋਈ ਤੂੰ Italy ਆ ਗਿਆ ਵਾ ਯਾਰ, ਵੀ ਚਲੋ ਤੇਰੀ ਵੀ ਗਰੀਬੀ ਕੱਟੀ ਜਾਊਗੀ। ਹਾਂਜੀ, ਬਾਕੀ ਮੈਂ ਇਹਦੇ ਨਾਲ ਨਾਲ ਸਾਰੇ ਇੰਡੀਅਨ ਕਮਿਊਨਿਟੀ ਪੰਜਾਬੀ ਭਾਈਚਾਰੇ ਨੂੰ ਬੇਨਤੀ ਕਰਦਾ, ਇੰਡੀਅਨ ਐਮਬੈਸੀ ਨੂੰ ਬੇਨਤੀ ਕਰਦਾ ਕਿ ਵੱਧ ਤੋਂ ਵੱਧ ਇਸ ਬੱਚੇ ਦੀ, ਜਿੰਨੇ ਵੀ ਬੱਚੇ ਦੁਨੀਆ ਤੋਂ ਚਲੇ ਗਏ ਆ, ਇਹਨਾਂ ਦੀ ਜਿਹੜੇ ਵਿਚਾਰੇ ਜਿਹੜੇ ਵੀ ਹੋ ਗਏ ਉਹਨਾਂ ਦੀ ਵੀ ਮਦਦ ਕੀਤੀ ਜਾਵੇ, ਕਿਉਂਕਿ ਇਹਨਾਂ ਦਾ ਵਿਚਾਰਿਆਂ ਦਾ ਕੋਈ ਕਸੂਰ ਨਹੀਂ ਹੈਗਾ। ਇਹ ਵਕਤ ਦੇ ਮਾਰੇ ਔਰ ਕੰਮ ਕਰਦੇ ਮਾਰੇ ਵਿਚਾਰੇ ਇੱਥੇ ਆਏ ਆ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਹਰਜਿੰਦਰ ਸਿੰਘ ਪੁਰਵਾਲ ਅੱਜ ਆਪਣੇ ਕੁਝ ਸਾਥੀਆਂ ਨਾਲ ਇੱਥੋਂ ਬੱਤੀ ਪਾਲੀਆ ਤੋਂ ਮਤੇਰੇ ਦੀ ਧਰਤੀ ਤੇ ਪਹੁੰਚੇ, ਜਿੱਥੇ ਕਿ ਉਹਨਾਂ ਵੀਰਾਂ ਦਾ ਐਕਸੀਡੈਂਟ ਹੋਇਆ ਸੀ। ਉਹ ਉਹਨਾਂ ਵੀਰਾਂ ਦੇ ਜਿਹੜੇ ਉੱਥੇ ਪਰਿਵਾਰ, ਉਹਨਾਂ ਦੇ ਦੋਸਤ ਮਿੱਤਰ, ਉਹਨਾਂ ਦੇ ਦੁੱਖ ਦੀ ਘੜੀ ਦੇ ਵਿੱਚ ਉਹਨਾਂ ਦੇ ਨਾਲ ਸ਼ਰੀਕ ਹੋਣ ਪਹੁੰਚੇ ਸੀ। ਨਾਲ ਹੀ ਉੱਥੇ ਜਿਹੜੇ ਵੀਰ ਉਹ ਹਾਦਸੇ ਦੇ ਵਿੱਚੋਂ ਆਪਣੇ ਬਚੇ ਆ, ਉਹਨਾਂ ਦਾ ਹਾਲ ਚਾਲ ਪੁੱਛਿਆ। ਉਹਨਾਂ ਵਿੱਚੋਂ ਚਾਰ ਵੀਰਾਂ ਨੂੰ ਜਿਹੜੀ ਉਹ ਹਸਪੀਟਲ ਤੋਂ ਛੁੱਟੀ ਮਿਲ ਗਈ ਆ, ਉਹਨਾਂ ਬਾਰੇ ਪਤਾ ਕੀਤਾ, ਉਹਨਾਂ ਨੂੰ ਮਿਲੇ। ਔਰ ਦੋ ਵੀਰ ਅਜੇ ਹਸਪੀਟਲ ਦੇ ਵਿੱਚ ਐਡਮਿਟ ਨੇ, ਜਿਨ੍ਹਾਂ ਦਾ ਅਜੇ ਇਲਾਜ ਉੱਥੇ ਚੱਲ ਰਿਹਾ। ਬਾਕੀ ਅਸੀਂ ਉਹਨਾਂ ਵੀਰਾਂ ਨੂੰ ਸਾ ਵਿਸ਼ਵਾਸ ਦਵਾਇਆ ਕਿ Italy ਦਾ ਸਿੱਖ ਭਾਈਚਾਰਾ ਉਹਨਾਂ ਵੀਰਾਂ ਦੇ ਨਾਲ ਹਰ ਸਹਿਯੋਗ ਦਊਗਾ, ਸਹਿਯੋਗ ਕਰ ਰਿਹਾ। ਜੇ ਕਿਸੇ ਵੀ ਚੀਜ਼ ਦੀ ਉੱਥੇ ਵੀਰਾਂ ਨੂੰ ਉਹਨਾਂ ਨੂੰ ਕੋਈ ਹੈਲਪ ਦੀ ਲੋੜ ਹੋਵੇ ਤੇ Italy ਦਾ ਸਿੱਖ ਭਾਈਚਾਰਾ ਉਹਨਾਂ ਦੇ ਨਾਲ ਖੜ੍ਹਾ। ਅਸੀਂ ਦਾਸ ਗੁਰਦੁਆਰਾ ਬੰਦ ਪ੍ਰਬੰਧਕ ਕਮੇਟੀ ਬੱਤੀ ਪਾਲੀਆ ਨਾਲ ਮੁੱਖ ਸੇਵਾਦਾਰ ਬਾਬਾ ਇੰਦਰਜੀਤ ਸਿੰਘ ਜੀ ਮੋਰਾਂ ਵਾਲੀ, ਜਿੰਦਰ ਗਿੱਲ ਕਰਿਆਨਾ ਸਟੋਰ ਬੱਤੀ ਪਾਲੀਆ, ਰਾਜਵੀਰ ਸਿੰਘ ਬੁੱਟਰ ਤੋਂ ਹੋਰ ਕੁਛ ਪਤਵੰਤੇ ਸੱਜਣ ਨਾਲ ਗਏ ਸੀ ਸਾਡੇ। ਉਹਨਾਂ ਵੀਰਾਂ ਨੂੰ ਵਿਸ਼ਵਾਸ ਦਵਾਇਆ ਕਿ ਉਹਨਾਂ ਦੇ ਨਾਲ ਗੁਰੂ ਘਰ ਦੀ ਪ੍ਰਬੰਧਕ ਕਮੇਟੀ ਬੱਤੀ ਪਾਲੀਆ, ਹੋਰ ਸਿੱਖ ਸੰਗਤਾਂ ਉਹਨਾਂ ਦੇ ਨਾਲ ਖੜ੍ਹੀਆਂ ਨੇ। ਇਸ ਦੁੱਖ ਦੀ ਘੜੀ ਦੇ ਵਿੱਚ ਉਹਨਾਂ ਦੇ ਨਾਲ ਮੋਢੇ ਦੇ ਨਾਲ ਮੋਢਾ ਲਾ ਕੇ ਖੜ੍ਹੇ ਹਨ।